ਜਦੋਂ ਤੁਸੀਂ ਜ਼ਿੰਦਗੀ ਦੇ ਝਾਂਕ ਮਾਰਦੇ ਹੋ ਆਪਣੀ ਲਾਈਫ ਤੋਂ, ਕਿਸ ਤਰੀਕੇ ਦੀ ਖੁਸ਼ੀ ਹੁੰਦੀ ਹੈ ਪਹਿਲਾਂ ਦਾ ਸਮਾਂ ਦੇਖ ਕੇ ਤੇ ਹੁਣ ਦਾ ਸਮਾਂ ਦੇਖ ਕੇ?
ਹਾਂ, ਖੁਸ਼ੀ ਜਿਹੜਾ ਮਸਲਾ ਹੈ, ਖੁਸ਼ੀ ਮਸਲਾ ਆਨੰਦ ਦਾ ਹੈ। ਖੁਸ਼ੀ ਮਸਲਾ ਅੰਦਰੋਂ ਉੱਗਣ ਵਾਲੇ ਵਿਚਾਰ, ਉਹਨਾਂ ਤੇ ਕਰਨ ਵਾਲਾ ਕੰਮ, ਇਹ ਤੁਹਾਨੂੰ ਖੁਸ਼ੀ ਦਿੰਦਾ। ਜਦੋਂ ਤੁਹਾਡੇ ਇਹ ਸਾਰੇ ਕਹਿੰਦੇ ਵੀ ਨੇ, ਕਰਮ ਚੰਗੇ ਕਰੋ, ਤੁਹਾਨੂੰ ਸਭ ਖੁਸ਼ੀ ਮਿਲੇਗੀ।
ਸਰ, ਥੋੜਾ ਹਾਦਸੇ ਬਾਰੇ ਬਤਾਓ ਕਿ ਕਿਸ ਤਰੀਕੇ ਦੇ ਨਾਲ ਹਾਦਸਾ ਹੋ ਗਿਆ ਸੀਗਾ, ਹਾਦਸਾ ਵਾਪਰਿਆ ਸੀਗਾ ਤੇ ਹਾਦਸੇ ਨੇ ਤੁਹਾਡੀ ਜ਼ਿੰਦਗੀ 'ਚ ਕੀ ਕੁਝ ਨਵਾਂ ਲਿਆਂਦਾ?
ਹਾਦਸਾ ਮੇਰਾ ਜਰਮਨੀ 'ਚ ਹੋਇਆ ਸੀ। ਮੈਂ ਯੂਐਨ 'ਚ ਜੌਬ ਕਰਦਾ ਸੀ, ਟ੍ਰੇਨ ਦੇ ਨੀਚੇ ਆ ਗਿਆ ਸੀ। ਦੋਨੇ ਲੈਗਸ ਐਮਪਿਊਟ ਹੋਣ ਤੋਂ ਬਾਅਦ ਬਾਡੀ ਦੇ ਬਹੁਤ ਸਾਰੀ ਇੰਜਰੀਜ਼, ਬਹੁਤ ਸਾਰਾ ਡੈਮੇਜ ਸੀਗਾ, ਮੇਰੇ ਹੈਡ ਇੰਜਰੀ ਬਹੁਤ ਜ਼ਿਆਦਾ ਸੀ। ਤੇ ਉਸ ਤੋਂ ਬਾਅਦ ਕੋਮਾ 'ਚ ਜਾਣ ਤੋਂ ਬਾਅਦ ਮੈਂ ਸਰਵਾਈਵ ਬੜੀ ਮੁਸ਼ਕਲ ਨਾਲ ਕਰ ਸਕਿਆ ਔਰ ਮੌਤ ਨੂੰ ਬੜਾ ਨਜ਼ਦੀਕ ਤੋਂ ਫੀਲਿੰਗ ਚ ਆਉਂਦੀ ਸੀ ਮੌਤ ਮੇਰੇ ਬਾਰ-ਬਾਰ ਜਦੋਂ ਮੇਰੀ ਅੱਖ ਖੁੱਲਦੀ ਸੀ। ਐਕਸੀਡੈਂਟ ਮੇਰੇ ਲਈ ਵਰਦਾਨ ਸਾਬਤ ਹੋਇਆ, ਸ਼ਾਇਦ ਮੇਰੇ ਲਈ ਇੱਕ ਬਹੁਤ ਵੱਡਾ ਕਾਇਨਾਤ ਦਾ ਅਸ਼ੀਰਵਾਦ ਸਾਬਤ ਹੋਇਆ। I feel this accident in this way.
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ the unmute ਤੇ ਮੈਂ ਮਨੀਸ਼ ਕੁਮਾਰ। ਅੱਜ ਤੁਹਾਨੂੰ ਇੱਕ ਇਹੋ ਜਿਹੇ ਸ਼ਖਸੀਅਤ ਦੇ ਨਾਲ ਤੁਹਾਨੂੰ ਮਿਲਾਵਾਂਗੇ ਜਿਹੜੇ ਪੰਜਾਬ ਦੇ ਲਗਭਗ 9 ਤੋਂ 10 ਜ਼ਿਲ੍ਹਿਆਂ ਦੇ ਵਿੱਚ ਫ੍ਰੀ ਦੇ ਵਿੱਚ ਬੱਚਿਆਂ ਨੂੰ ਪੜ੍ਹਾਈ ਕਰਾਉਂਦੇ ਨੇ ਤੇ ਉਹਨਾਂ ਦਾ ਖਰਚਾ ਚੱਕਦੇ ਨੇ। ਪਿਛਲੇ 15 ਤੋਂ 20 ਸਾਲਾਂ ਤੋਂ ਇਹ ਕੰਮ ਕਰ ਰਹੇ ਨੇ ਤੇ ਮੇਰੇ ਨਾਲ ਇਸ ਵਕਤ ਚੰਡੀਗੜ੍ਹ ਪੁਲਿਸ ਦੇ ਜਾਂਬਾਜ਼ ਇੰਸਪੈਕਟਰ ਰਾਮ ਦਿਆਲ ਜੀ ਮੇਰੇ ਨਾਲ ਹੈ, ਉਹਨਾਂ ਦੇ ਨਾਲ ਗੱਲਬਾਤ ਕਰਾਂਗੇ। ਸਰ, ਬਹੁਤ ਬਹੁਤ ਸਵਾਗਤ ਹੈ ਜੀ।
Thank you, Manish, thank you very much.
Sir, ਇੱਕ ਖਿਆਲ ਸਭ ਤੋਂ ਪਹਿਲਾਂ ਤਾਂ ਕਿੱਥੋਂ ਆਇਆ? ਲਗਭਗ ਹਜ਼ਾਰਾਂ ਦੀ ਤਾਦਾਦ ਦੇ ਵਿੱਚ ਬੱਚਿਆਂ ਨੂੰ ਇੱਕ ਵੱਡੇ ਪੇਪਰ ਦੀ ਤਿਆਰੀ ਤੁਸੀਂ ਕਰਨੇ ਹੋ ਜੀ, ਕੀ ਕਹਿਣਾ ਚਾਹੋਗੇ ਜੀ?
ਮੈਂ ਯੂਐਨ ਤੱਕ ਚਲਾ ਗਿਆ ਸੀਗਾ। ਯੂਐਨ ਦੁਨੀਆ ਦੀ ਸਭ ਤੋਂ ਵੱਡੀ ਪੰਚਾਇਤ ਆ, ਉੱਥੇ ਮੈਂ ਸਿਲੈਕਟ ਹੋ ਗਿਆ ਤੇ ਉੱਥੇ ਮੈਂ ਜੌਬ ਕੀਤਾ ਉਹਨਾਂ ਲੋਕਾਂ ਨੂੰ ਮਿਲ ਕੇ। ਬਟ ਉੱਥੇ ਐਕਸੀਡੈਂਟ ਮੇਰਾ ਇੰਨਾ ਟ੍ਰੈਜਿਕ ਹੋਇਆ, ਉਹਦੇ ਬਾਅਦ ਇਹ ਸੁਪਨੇ, ਇਹ ਗੱਲਾਂ, ਇਹ ਜਜ਼ਬੇ ਜਿਹੜੇ ਤੁਸੀਂ ਡਿਸਕਸ ਕਰ ਰਹੇ ਹੋ, ਇਹ ਉਸ ਤੋਂ ਬਾਅਦ ਨਿਕਲਦੇ ਨੇ। ਤੇ ਮੈਂ ਮੈਸੇਜ ਇਹ ਨਿਕਲਦਾ ਅੰਦਰੋਂ ਇੱਕ ਕਿ ਰਾਮਦਿਆਲ, ਤੂੰ ਇੱਥੇ ਤੱਕ ਕਿੱਦਾਂ ਪਹੁੰਚਿਆ, ਇਹ ਤੇਰੇ ਕੋਲੇ ਅਚੀਵ ਕਿਵੇਂ ਹੋਇਆ, ਕਿਵੇਂ ਕਿਵੇਂ ਅਚੀਵ ਕੀਤਾ ਤੂੰ? ਮੈਂ ਫਾਈਨਲੀ ਇਹੀ ਕਨਕਲੂਡ ਕੀਤਾ ਜਾਂ ਇੱਥੇ ਹੀ ਪਹੁੰਚਿਆ ਕਿ ਮੈਂ ਇਹ ਸਭ ਕੁਝ ਕਰ ਸਕਿਆ ਆਪਣੀ ਐਜੂਕੇਸ਼ਨ ਕਰਕੇ। ਮੈਂ ਪਿੰਡ 'ਚ ਪੜ੍ਹ ਕੇ ਕਾਲਜ, ਯੂਨੀਵਰਸਿਟੀ ਤੇ ਉਸ ਤੋਂ ਬਾਅਦ ਇੱਥੇ ਨੌਕਰੀ ਮਿਲੀ ਮੈਨੂੰ ਐਜੂਕੇਸ਼ਨ ਕਰਕੇ। ਨੌਕਰੀ ਤੋਂ ਬਾਅਦ ਮੈਂ ਯੂਐਨ 'ਚ ਸਿਲੈਕਟ ਹੋਇਆ ਆਪਣੀ ਐਜੂਕੇਸ਼ਨ ਕਰਕੇ। ਯੂਐਨ ਦੇ ਵਿੱਚ ਜੋ ਐਕਸਪੀਰੀਐਂਸਸ, ਜੋ ਚੀਜ਼ਾਂ ਮੈਂ ਦੁਨੀਆ 'ਚ ਦੇਖੀਆਂ, this is just because of education. Now when I am nothing to have a good, good life being a disabled, so ਉਸ ਵੇਲੇ ਮੈਨੂੰ ਖਿਆਲ ਆਇਆ ਕਿ ਮੈਂ ਐਜੂਕੇਸ਼ਨ ਕਰਕੇ ਇੱਥੇ ਪਹੁੰਚ ਸਕਦਾ, ਤਾਂ ਮੇਰੇ ਨਾਲ ਦੇ, ਮੇਰੇ ਪਿੰਡਾਂ ਦੇ, ਮੇਰੇ ਕਲੀਗ ਜਾਂ ਕਹਿ ਲਓ ਜਾਂ ਮੇਰੇ ਛੋਟੇ ਬੱਚੇ, ਉਹ ਪਹੁੰਚ ਸਕਦੇ ਨੇ। ਉਸੇ ਹਾਲਤ 'ਚ ਬੈਠੇ ਨੇ ਉਹ, ਜਿੱਦਾਂ ਮੈਂ ਬਚਪਨ 'ਚ ਠੰਡ ਨਾਲ, ਗਰਮੀ ਨਾਲ, ਹੋਰ ਮੁਸੀਬਤਾਂ ਨਾਲ ਲੜਦਾ ਰਿਹਾ। ਕੱਪੜੇ ਨਹੀਂ ਸੀ, ਕਿਤਾਬਾਂ ਨਹੀਂ ਸੀ, ਤੇ ਉਹਨਾਂ ਨੂੰ ਵੀ ਐਜੂਕੇਸ਼ਨ ਸਹਾਰਾ ਦੇ ਕੇ ਬਹੁਤ ਸਾਰੀਆਂ ਯੂਐਨ ਸੰਸਥਾਵਾਂ, ਯੂਐਨ ਵਰਗੀਆਂ ਸੰਸਥਾਵਾਂ ਜੋ ਬਣ ਰਹੀਆਂ ਨੇ, ਉਹਨਾਂ 'ਚ ਲਿਜਾ ਸਕਦੀ ਹੈ ਐਜੂਕੇਸ਼ਨ।
ਜਦੋਂ ਤੁਸੀਂ ਜ਼ਿੰਦਗੀ ਦੇ ਝਾਂਕ ਮਾਰਦੇ ਹੋ ਆਪਣੀ ਲਾਈਫ ਤੇ, ਕਿਸ ਤਰੀਕੇ ਦੀ ਖੁਸ਼ੀ ਹੁੰਦੀ ਹੈ ਪਹਿਲਾਂ ਦਾ ਸਮਾਂ ਦੇਖ ਕੇ ਤੇ ਹੁਣ ਦਾ ਸਮਾਂ ਦੇਖ ਕੇ?
ਹਾਂ, ਖੁਸ਼ੀ ਜਿਹੜਾ ਮਸਲਾ ਹੈ, ਖੁਸ਼ੀ ਮਸਲਾ ਆਨੰਦ ਦਾ ਹੈ। ਖੁਸ਼ੀ ਮਸਲਾ ਅੰਦਰੋਂ ਉੱਗਣ ਵਾਲੇ ਵਿਚਾਰ, ਉਹਨਾਂ ਤੇ ਕਰਨ ਵਾਲਾ ਕੰਮ, ਇਹ ਤੁਹਾਨੂੰ ਖੁਸ਼ੀ ਦਿੰਦਾ ਹੈ। ਜਦੋਂ ਤੁਹਾਡੇ ਇਹ ਸਾਰੇ ਕਹਿੰਦੇ ਵੀ ਨੇ, ਕਰਮ ਚੰਗੇ ਕਰੋ, ਤੁਹਾਨੂੰ ਸਭ ਖੁਸ਼ੀ ਮਿਲੇਗੀ, ਬਟ ਉਸ ਤੋਂ ਪਹਿਲਾਂ ਜਿਹੜਾ ਸਟੇਜ ਹੈ, ਉਹ ਵਿਚਾਰ ਦੀ ਹੈ। ਵਿਚਾਰ ਤੋਂ ਪਹਿਲਾਂ ਸਟੇਜ ਜਿਹੜੀ ਆ, ਇਮੋਸ਼ਨ ਜਿੱਥੇ ਉੱਗ ਰਹੇ ਨੇ ਮਾਈਂਡ ਦੇ ਵਿੱਚ, ਉਹਨਾਂ ਨੂੰ ਵਾਚ ਕਰਨ ਦੀ, ਵਾਚ ਕਰਨ ਤੋਂ ਬਾਅਦ ਉਹਨਾਂ ਨੂੰ ਸੈਗਰੀਗੇਟ ਕਰਨ ਦੀ ਹੈ ਵੀ ਕਿਹੜਾ ਵਿਚਾਰ ਉੱਗਿਆ, ਉਸ ਵਿਚਾਰ ਦੀ ਰਿਕੁਆਇਰਮੈਂਟ ਮੈਨੂੰ ਹੈ ਕਿ ਨਹੀਂ ਹੈ, how should I should perform on those emotions which is being generated on the mindset. So ਉੱਥੇ ਜਦੋਂ ਮੈਂ ਕੰਮ ਕੀਤਾ ਆਪਣੇ ਮਾਈਂਡ ਤੇ, then I found ਕਿ ਇਹ ਜਿਹੜਾ ਖੁਸ਼ੀ ਵਾਲਾ ਮਸਲਾ ਆ, ਇਹ ਆਪਣਾ ਹੀ ਆ, ਇਹ ਆਪ ਹੀ ਤੁਸੀਂ ਆਪਣੀ ਖੁਸ਼ੀ ਬਣ ਸਕਦੇ ਹੋ। ਤੇ ਉਹ ਜਦੋਂ ਤੁਸੀਂ ਖੁਸ਼ ਹੁੰਦੇ ਹੋ, ਇੰਨਾ ਜ਼ਰੂਰ ਹੈ ਤੁਸੀਂ ਦੂਸਰਿਆਂ ਨੂੰ ਖੁਸ਼ ਕਰ ਸਕਦੇ ਹੋ।
ਸਰ, ਥੋੜਾ ਹਾਦਸੇ ਬਾਰੇ ਬਤਾਓ ਕਿ ਕਿਸ ਤਰੀਕੇ ਦੇ ਨਾਲ ਹਾਦਸਾ ਹੋ ਗਿਆ ਸੀਗਾ, ਹਾਦਸਾ ਵਾਪਰਿਆ ਸੀਗਾ ਤੇ ਹਾਦਸੇ ਨੇ ਤੁਹਾਡੀ ਜ਼ਿੰਦਗੀ 'ਚ ਕੀ ਕੁਝ ਨਵਾਂ ਲਿਆਤਾ?
ਹਾਦਸਾ ਮੇਰਾ ਜਰਮਨੀ 'ਚ ਹੋਇਆ ਸੀ। ਮੈਂ ਯੂਐਨ 'ਚ ਜੌਬ ਕਰਦਾ ਸੀ, ਟ੍ਰੇਨ ਦੇ ਨੀਚੇ ਆ ਗਿਆ ਸੀ। ਦੋਨੇ ਲੈਗਸ ਐਮਪਿਊਟ ਹੋਣ ਤੋਂ ਬਾਅਦ ਬਾਡੀ ਦੇ ਬਹੁਤ ਸਾਰੀ ਇੰਜਰੀਜ਼, ਬਹੁਤ ਸਾਰਾ ਡੈਮੇਜ ਸੀਗਾ, ਮੇਰੇ ਹੈਡ ਇੰਜਰੀ ਬਹੁਤ ਜ਼ਿਆਦਾ ਸੀ। ਤੇ ਉਸ ਤੋਂ ਬਾਅਦ ਕੋਮਾ 'ਚ ਜਾਣ ਤੋਂ ਬਾਅਦ ਮੈਂ ਸਰਵਾਈਵ ਬੜੀ ਮੁਸ਼ਕਲ ਨਾਲ ਕਰ ਸਕਿਆ ਔਰ ਮੌਤ ਨੂੰ ਬੜਾ ਨਜ਼ਦੀਕ ਤੋਂ ਫੀਲਿੰਗ ਚ ਆਉਂਦੀ ਸੀ ਮੌਤ ਮੇਰੇ ਬਾਰ-ਬਾਰ। ਜਦੋਂ ਮੇਰੀ ਅੱਖ ਖੁੱਲਦੀ ਸੀ, ਮੈਨੂੰ ਐਂ ਲੱਗਦਾ ਸੀ ਹੁਣ ਅੱਖ ਬੰਦ ਹੋ ਜਾਣੀ ਮੇਰੀ ਤੇ ਮੈਨੂੰ ਮੁੜ ਕੇ ਜ਼ਿੰਦਗੀ ਮਿਲਣੀ ਨਹੀਂ। ਸੋ ਉਸ ਤੋਂ ਉੱਗਿਆ, ਜਾਗਿਆ, ਉਸ ਤੋਂ ਬਾਅਦ ਜ਼ਿੰਦਗੀ ਮਿਲ ਗਈ। ਤੇ ਇਹ ਸਬਕ, ਇਹ ਜਿੱਥੇ ਮੈਂ ਤੁਰਨਾ ਸ਼ੁਰੂ ਕੀਤਾ, ਇਹ ਕਾਇਨਾਤ ਨੇ ਉਹਨਾਂ ਨੂੰ ਮੈਂ ਜਦੋਂ ਪੜ੍ਹਦਾ ਕਾਇਨਾਤ ਦੀਆਂ ਗੱਲਾਂ ਨੂੰ, ਜਿਹੜੀਆਂ ਬਾਬੇ ਨਾਨਕ ਹੁਣੀ ਲਿਖਦੇ ਆ, ਬੁੱਧ ਲਿਖਦਾ, ਮੁਹੰਮਦ ਸਾਹਿਬ ਲਿਖਦੇ ਆ, ਉਹ ਕਾਇਨਾਤ ਦੀਆਂ ਗੱਲਾਂ ਹੀ ਲਿਖਦੇ ਆ। ਕਾਇਨਾਤ ਦੇ ਵਿੱਚ ਪਰਫਾਰਮ ਐਕਸ਼ਨਸ ਕੰਸਰਨ ਜਿਹੜੇ ਆ, ਉਹ ਡਿਸਕਸ ਕਰਦੇ ਆ। ਉਹਨਾਂ ਨੂੰ ਜਦੋਂ ਗਾਉਂਦੇ ਆ, ਉਹਨਾਂ ਨੂੰ ਜਦੋਂ ਜਿਊਣ ਦੀ ਕੋਸ਼ਿਸ਼ ਕਰਦੇ ਆ, ਉਹ ਤੁਹਾਨੂੰ ਇਸ ਰਿਦਮ ਚ ਪਾ ਦਿੰਦੇ ਆ ਕਿ ਇੱਥੇ ਆਨੰਦ ਤੋਂ ਇਲਾਵਾ ਕੁਝ ਹੈ ਨਹੀਂ, ਕਿਉਂ ਆਲ ਫ੍ਰੀ ਹੈ। ਪੰਜੇ ਤੱਤ ਸਾਨੂੰ ਫ੍ਰੀ ਮਿਲ ਰਹੇ ਨੇ, ਬਾਡੀ ਫ੍ਰੀ ਮਿਲੀ ਹੋਈ ਹੈ, ਇਹਨੂੰ ਅਹਿਸਾਸ 'ਚ ਹੀ ਲਿਆਉਣਾ। ਜਦੋਂ ਅਸੀਂ ਇਹਨੂੰ ਛੱਡ ਕੇ ਹੋਰ ਅਹਿਸਾਸ 'ਚ, ਉਹ ਕਹਿੰਦੇ ਨੇ ਬੁੱਲਿਆ ਰੱਬ ਦਾ ਕੀ ਪਾਉਣਾ, ਇਧਰੋਂ ਪੱਟਣਾ ਤੇ ਇਧਰ, ਉਹ ਗੱਲ ਹੈ ਛੋਟੀ, ਬਟ ਇਸ ਇੱਕ ਥੋੜਾ ਜਿਹਾ ਪ੍ਰੈਕਟਿਸ, ਥੋੜਾ ਜਿਹਾ ਐਕਸਰਸਾਈਜ਼, ਆਦਤ ਉਦਾਂ ਦੀ ਬਣ ਜਾਵੇ, ਮਾਈਂਡ ਨੂੰ ਵਾਚ ਕਰਨਾ ਸ਼ੁਰੂ ਕਰ ਦਿਓ। ਸੋ ਐਕਸੀਡੈਂਟ ਮੇਰੇ ਲਈ ਵਰਦਾਨ ਸਾਬਤ ਹੋਇਆ, ਸ਼ਾਇਦ ਮੇਰੇ ਲਈ ਇੱਕ ਬਹੁਤ ਵੱਡਾ ਕਾਇਨਾਤ ਦਾ ਅਸ਼ੀਰਵਾਦ ਸਾਬਤ ਹੋਇਆ। I feel this accident in this way.
ਪਬਲਿਕ ਨੂੰ ਸਰ ਕੀ ਮੈਸੇਜ ਦੇਣਾ ਚਾਹੋਗੇ, ਨੌਜਵਾਨਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ?
ਮੈਂ ਕੁਝ ਮੈਸੇਜ ਨਹੀਂ ਦੇਣਾ ਚਾਹੁੰਦਾ, ਇਦਾਂ ਦੇ ਚੱਕਰ 'ਚ ਮੈਂ ਪੈਂਦਾ ਵੀ ਨਹੀਂ ਜ਼ਿੰਦਗੀ 'ਚ, ਬਟ ਮੈਂ ਮੈਸੇਜ ਉਹਨਾਂ ਤੋਂ ਲੈਣਾ ਜ਼ਰੂਰ ਚਾਹੁੰਦਾ ਕਿ ਅਸੀਂ ਕਿਤਾਬਾਂ ਤੋਂ ਤੇ ਵਧੀਆ ਕਿਤਾਬਾਂ ਤੋਂ ਲੈ ਸਕਦੇ ਹਾਂ। ਮੇਰਾ ਪੰਜਾਬ ਇਸ ਤੋਂ ਬਹੁਤ ਪਿੱਛੇ ਜਾ ਰਿਹਾ। ਮੈਂ ਪੰਜਾਬ ਦਾ ਰਹਿਣ ਵਾਲਾ, ਪੰਜਾਬੀ 'ਚ ਕੰਮ ਕਰਦਾ, ਪੰਜਾਬ ਦਾ ਜੰਮ ਪਲਿਆ, ਉੱਥੇ ਦੇ ਐਨਵਾਇਰਮੈਂਟ ਜਦੋਂ ਮੈਂ ਪੜ੍ਹਦਾ ਰਿਹਾ ਤੇ ਨਾਨਕ ਦੀ ਥਾਟ ਨੂੰ ਦੇਖਿਆ ਕਿ ਨਾਨਕ ਸਾਰਿਆਂ ਨੂੰ ਇੱਕ ਕਰਦਾ ਹੈ, ਤੇ ਪੰਜਾਬ ਹੁਣ ਵੱਖਰਾ ਵੱਖਰਾ ਫਿਰ ਤੋਂ ਆਇਡੈਂਟੀਟੀ ਦੀ ਲੜਾਈ ਲੜ ਰਿਹਾ। ਆਪਣੀ ਆਇਡੈਂਟੀਟੀ ਮਿਟਾਉਣ ਦੀ ਗੱਲ ਨਾਨਕ ਕਰਦਾ ਹੈ, ਸਭ ਨੂੰ ਇੱਕ ਕਰਨ ਦੀ ਕੀਤੀ ਨਹੀਂ ਗੱਲ ਨਹੀਂ ਕੀਤਾ, ਉਲਟਾ ਕਿ ਸਾਰੇ ਇੱਕ ਨੇ। ਤੇ ਪਰ ਅਸੀਂ ਕਦੇ ਤਾਂ ਪ੍ਰਵਾਸੀਆਂ ਦੇ ਖਿਲਾਫ ਲੜ ਰਹੇ ਹਾਂ, ਕਦੇ ਕੁਝ ਕਰ ਰਹੇ ਹਾਂ, ਕਦੇ ਜ਼ਮੀਨ, ਬਟ ਬੇਸਿਕਲੀ ਆਪਾਂ ਏਕਸ ਕੇ ਵਾਰਸ ਵਾਲੀ ਜਾਂ ਏਕਸ ਕਾ ਰੂਪ ਵਾਲੀ ਗੱਲ ਜਿਹੜੀ ਹੈਗੀ ਹੈ ਤੇ ਉਸ ਤੇ ਚੱਲੀਏ ਤੇ ਇਹ ਜਿਹੜਾ ਮੈਸੇਜ ਆਲਰੇਡੀ ਸਾਡੇ ਕੋਲ ਪਿਆ, ਮੈਂ ਕਿਸੇ ਨੂੰ ਦੇ ਨਹੀਂ ਸਕਦਾ, ਮੈਸੇਜ ਆਲਰੇਡੀ ਪਿਆ, ਉਹਨੂੰ ਇਗਨਾਈਟ ਕਰਕੇ ਉਹਨੂੰ ਐਗਜ਼ੀਕਿਊਟ ਹੀ ਕਰਨਾ ਹੈ, ਨਥਿੰਗ ਟੂ do new.
ਇੱਕ ਸਰ ਕੁਐਸਚਨ ਹੈ ਕਿ ਜਦੋਂ ਯੰਗਸਟਰ ਸੀਗੇ ਤਾਂ ਤੁਹਾਡੇ ਐਥਲੀਟ ਸੀਗੇ, ਤੁਸੀਂ ਖੇਡਦੇ ਰਹੇ, ਕਬੱਡੀ ਕਬੱਡੀ ਵੀ ਖੇਡਦੇ ਰਹੇ, ਤੇ ਐਕਸੀਡੈਂਟ ਤੋਂ ਬਾਅਦ ਸਰ ਕਿਹੋ ਜਿਹੀ ਲਾਈਫ ਰਹਿ ਗਈ ਸਰ, ਉਹਦੇ ਬਾਰੇ ਥੋੜਾ ਦੱਸੋ।
ਹਾਂ, ਐਕਸੀਡੈਂਟ ਤੋਂ ਬਾਅਦ ਡਿਸੇਬਲ ਲਾਈਫ ਮੈਂ ਜੀਂਦਾ ਔਰ ਡਿਸੇਬਲ ਲਾਈਫ ਡਿਫਿਕਲਟ ਹੈ ਏਸ਼ੀਆ 'ਚ। ਏਸ਼ੀਆ 'ਚ ਡਿਫਿਕਲਟ ਇਸ ਕਰਕੇ ਹੈ ਕਿ ਐਨਵਾਇਰਮੈਂਟ, ਲੋਕਾਂ ਦਾ ਐਟੀਟਿਊਡ, ਪਲੱਸ ਇੱਥੇ ਫੈਸਿਲਿਟੀਜ਼ ਜਿਹੜੀਆਂ ਕਿ day to day life markets ਦੇ ਵਿੱਚ ਤੁਸੀਂ ਜਿਹੜੀਆਂ ਯੂਜ਼ ਕਰਦੇ ਹੋ, ਆਫਿਸਿਸ ਦੇ ਵਿੱਚ, ਉਹ ਹੈ ਨਹੀਂ। ਸੋ ਡਿਸੇਬਲ ਫਰੈਂਡਲੀ ਐਨਵਾਇਰਮੈਂਟ ਨਾ ਹੋਣ ਕਰਕੇ we are suffering, so many disabled are suffering, but anyhow ਇੱਕ ਇਹ ਜ਼ਰੂਰ ਆ ਕਿ ਫਾਈਟ ਆ, ਔਰ ਫਾਈਟ ਕਰਦੇ ਕਰਦੇ ਤੁਸੀਂ ਜਦੋਂ ਕਾਇਨਾਤ ਨੂੰ ਇੱਕ ਵਰਦਾਨ ਸਮਝਦੇ ਹੋ, ਕਾਇਨਾਤ ਨੂੰ ਦੇਣ ਵਾਲਾ ਸਮਝਦੇ ਹੋ, ਆਪ ਤੁਸੀਂ ਇਹ ਸਮਝਦੇ ਹੋ ਕਿ I am the receiver, ਤੇ ਫਿਰ ਲੱਗਦਾ ਹੈ ਜਦੋਂ ਜੀਉਂਦੇ ਹੋ ਕਿ ਇਹ ਕਾਇਨਾਤ ਖੜੀ ਆ, ਬਹੁਤ ਸਹਾਰੇ ਮਿਲ ਜਾਂਦੇ ਆ, ਬਹੁਤ ਸਾਰੀਆਂ ਚੀਜ਼ਾਂ ਤੁਹਾਨੂੰ ਸਪੋਰਟ ਕਰਦੀਆਂ ਦਿਖਦੀਆਂ ਨੇ, ਫੀਲਿੰਗ ਚ ਆਉਂਦੀਆਂ ਨੇ, then you feel ਕਿ ਬਹੁਤ ਸਾਰਾ ਮੇਰੇ ਲਈ ਕਾਇਨਾਤ ਕਰ ਰਹੀ ਆ, ਇਹ ਰੱਬ ਕਰ ਰਿਹਾ, ਇੱਕ ਇਹ ਸਿਸਟਮ ਕਰ ਰਿਹਾ, ਤਾਂ ਉਹਦੇ ਲਈ ਸ਼ੁਕਰਾਨਾ ਨਿਕਲਦਾ ਹੈ, ਆਨੰਦ ਬਣ ਜਾਂਦਾ ਹੈ।
Thank you sir, thank you so much sir. ਤਾਂ ਇਹ ਸੀਗੇ ਸਾਡੇ ਨਾਲ ਇੰਸਪੈਕਟਰ ਰਾਮ ਦਿਆਲ ਜੀ, ਜਿਨ੍ਹਾਂ ਨੇ ਦੱਸਿਆ ਕਿ ਕਦੇ ਵੀ ਜ਼ਿੰਦਗੀ 'ਚ ਹਾਰ ਨਹੀਂ ਮੰਨਣੀ ਚਾਹੀਦੀ, ਤੇ ਇਹਨਾਂ ਨੇ ਇਹ ਵੀ ਦੱਸਿਆ ਕਿ ਉਹਨਾਂ ਦਾ ਜਿਹੜਾ ਐਕਸੀਡੈਂਟ ਹੈਗਾ ਉਹ ਵੀ ਹੋ ਗਿਆ ਸੀਗਾ, ਪਰ ਉਸ ਤੋਂ ਬਾਅਦ ਜਿਹੜਾ ਹੈਗਾ ਇਹਨਾਂ ਦੀ ਜ਼ਿੰਦਗੀ ਦੇ ਵਿੱਚ ਬਹੁਤ ਕੁਝ ਨਵਾਂ ਹੋਇਆ। ਤੇ ਤੁਹਾਨੂੰ ਦੱਸ ਦਈਏ ਕਿ ਪੰਜਾਬ ਦੇ ਲਗਭਗ 9 ਤੋਂ 10 ਜ਼ਿਲ੍ਹਿਆਂ ਦੇ ਵਿੱਚ ਬੱਚਿਆਂ ਨੂੰ JNVST ਦੀ ਜਿਹੜੀ ਹੈਗੀ ਹੈ ਤਿਆਰੀ ਫ੍ਰੀ ਦੇ ਵਿੱਚ ਕਰਾਉਂਦੇ ਨੇ। ਚੰਡੀਗੜ੍ਹ ਤੋਂ the unmute ਦੇ ਲਈ ਮਨੀਸ਼ ਕੁਮਾਰ ਦੀ ਰਿਪੋਰਟ।